ਸੁਣ ਵੇ ਪੰਜਾਬ ਮੇਰੀ, ਗੌਰ ਨਾਲ ਸੁਣੀ ਗੱਲ ਜਿਹੜੀ ਤੈਨੂੰ ਕਰਨ ਲੱਗਾ, ਜਿਹੜੀ ਤੈਨੂੰ ਕਰਨ।
ਪੰਜਾਬ ਪਾਣੀਆਂ ਦੀ ਧਰਤੀ। ਕੱਲ੍ਹ ਜਿਹੜੇ ਦਰਿਆ ਸਾਡੀ ਜ਼ਿੰਦਗੀ ਦਾ ਸਹਾਰਾ ਸੀ, ਅੱਜ ਉਹੀ ਸਾਡੇ ਵੈਰੀ ਬਣੇ ਬੈਠੇ ਨੇ।
ਦੇਖ ਖਾਲੀ ਹੋਏ ਪਏ ਨੇ, ਭਰੇ ਰਹਿੰਦੇ ਸੀ ਜੋ ਘਰ, ਅੱਜ ਖਾਲੀ ਹੋ ਗਏ ਨੇ ਗਰਾਂ, ਅੱਜ ਖਾਲੀ ਹੋ ਗਏ ਨੇ ਗਰਾਂ।
ਆ ਜਿਹੜੀ ਫਸਲ ਰੁੜ ਜਾਏ, ਉਹ ਜਰੀ ਜਾਊ, ਗਰੀਬੀ ਜਰੀ ਜਾਊਗੀ, ਬੱਚੇ ਨਹੀਂ ਲੱਭਦੇ।
ਗੱਜ ਵੱਜ ਕੇ ਜਕਾਰਾ ਆਵੇ, ਨਿਹਾਲ ਹੋਵੇ। ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਭਾਵੇ।
ਪਾਣੀ ਬੰਨ ਉੱਥੋਂ ਟੁੱਟਾ, ਉਦੋਂ ਲੋਕ ਭੱਜ ਉੱਠੇ। ਉਦੋਂ ਹੀ ਉਹਨਾਂ ਨੇ ਕਿਸੇ ਮੋਟਰਸਾਈਕਲ ਕੱਢ ਲਿਆ ਤੇ ਕਿਸੇ ਟਰੈਕਟਰ ਕੱਢ ਲਿਆ, ਕਿਸੇ ਨੇ ਕੁਛ ਕੱਢ ਲਿਆ ਵਾ, ਜਾਂ ਥੋੜ੍ਹੇ ਰਹਿ ਗਏ ਜਿਹੜੇ ਉੱਥੇ ਰਹਿ ਗਏ ਆ, ਉਹੀ ਆ।
ਮਾਵਾਂ ਆਪਣੇ ਬੱਚਿਆਂ ਨੂੰ ਛਾਤੀ ਨਾਲ ਲਾਈ ਬੈਠੀਆਂ ਨੇ। ਬਜ਼ੁਰਗ ਆਪਣੀ ਉਮਰ ਭਰ ਦੀ ਮਿਹਨਤ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਰੁੜਦਾ ਦੇਖ ਰਹੇ ਨੇ।
ਇੰਨਾ ਪਾਣੀ ਵੇਖਿਆ ਕਦੇ ਪਹਿਲੋਂ?
ਨਹੀਂ, ਇਹਨਾਂ ਮੈਂ ਨਿੱਕਾ ਜਿਹਾ ਹੁੰਦਾ ਉਦੋਂ ਤੋਂ ਤਿੰਨਾਂ ਚੌਂ ਸਾਲਾਂ ਦਾ, ਅਠਾਸੀ। ਹਾਂਜੀ, ਮਾਤਾ ਸੀ, ਮੇਰੇ ਬ੍ਰਦਰ ਫੌਜੀ ਸਾਹਿਬ ਜੀ। ਇੱਧਰੋਂ ਬੰਨ ਟੁੱਟ ਗਿਆ ਦੋ ਥਾਂ ਤੋਂ। ਇੱਧਰੋਂ ਬੰਨ ਆ ਵੱਡਾ ਆਰਜੀ ਬੰਨ ਟੁੱਟ ਗਿਆ। ਸਾਡੇ ਵ- ਵੱਡੇ ਬ੍ਰਦਰ ਬੇੜੀ ਲਿਆਏ ਉਧਰੋਂ, ਉਹ ਲਿਆ ਕੇ ਬੇੜੀ ਤੇ ਉਹਨਾਂ ਨੂੰ ਕੱਢ ਲਿਆ। ਅਸੀਂ ਦੋਹਰੇ ਜਨਮ ਚ ਆਏ ਜਾਣੀ।
ਅੱਛਾ।
ਹਾਂ, ਦੋਹਰਾ ਜਨਮ ਆ ਸਾਡਾ।
ਬੜਾ ਮਾਣ ਸੀ ਵੇ ਤੇਰੇ ਪੰਜ ਦਰਿਆਵਾਂ ਦਾ,
ਖੇਤਾਂ 'ਚ ਖੜ੍ਹੀ ਫਸਲ ਹੁਣ ਸਿਰਫ ਚਿੱਕੜ ਆ, ਸੁੰਨਾ ਮੈਦਾਨ ਆ।
ਖੋਹ ਕੇ ਲੈ ਗਏ ਸਾਡਾ ਘਰ ਬਾਰ, ਜਿਹੜੇ ਖੋਹ ਕੇ ਲੈ ਗਏ ਸਾਡਾ ਘਰ ਬਾਰ।
ਆ ਲੱਤ ਵਾ ਕਿ ਨਹੀਂ ਆ? ਤੁਹਾਨੂੰ ਵਿਖਾਈਏ ਤੁਹਾਨੂੰ ਤੇ ਤੁਸੀਂ ਆਣਾ ਇਹ ਤੁਰੇ ਕਿੱਦਾਂ ਫਿਰਦੇ ਆਹ ਦਰਿਆ ਵਾ।
ਦਵਾਈ ਵੀ ਪੁੱਛ ਲਈ ਮੇਰਾ ਵੀਰ, ਚਾਹੀਦੀ ਹੋਈ ਕੋਈ।
ਪਹਿਲੋਂ ਤਾਂ ਪਾਣੀ ਅੱਠ ਪਾਰ ਚੜ੍ਹਦਾ ਹੁੰਦਾ ਸੀ। ਇੱਕ ਦਿਨ ਤੇ ਇੱਕ ਰਾਤ ਚੜ੍ਹਦਾ ਸੀ ਤੇ ਮੁੜ ਕੇ ਲਹਿਣ ਲੱਗ ਪੈਂਦਾ ਸੀ। ਤੇ ਬਾਅਦ ਚ ਫਿਰ ਲਹਿਣਾ ਸ਼ੁਰੂ ਹੋ ਜਾਂਦਾ ਸੀ, ਫਿਰ ਸਹੀਏ ਸਹੀਏ ਲਹਿ ਜਾਂਦਾ ਸੀ। ਤੇ ਤੇਈ ਵਾਲਾ ਵੀ ਵਾਹਵਾ ਦਿਨ ਰਿਹਾ ਤੇ ਐਤਕਾਂ ਤੇ ਬਸ ਅਖੀਰ ਹੀ ਹੋ ਗਈ ਆ।
ਨੁਕਸਾਨ ਇੰਨਾ ਜ਼ਿਆਦਾ ਕਿ ਬਿਆਨ ਕੀਤਾ ਨਹੀਂ ਜਾ ਸਕਦਾ। ਜ਼ਿੰਦਗੀਆਂ ਲਹਿਰਾਂ ਦੇ ਨਾਲ ਰੁੜ ਗਈਆਂ ਨੇ। ਪਸ਼ੂ ਜੋ ਸਾਨੂੰ ਪਰਿਵਾਰ ਦੇ ਵਾਂਗੂ ਸੀ, ਪਾਣੀਆਂ 'ਚ ਵਹਿ ਗਏ ਨੇ।
ਉਹ ਬਥੇਰੇ ਦੋ ਤੇ ਆਵੇ ਇੱਥੇ ਹੀ ਮਰੀਆਂ ਪਈਆਂ, ਦੋ ਅਸੀਂ ਇੱਥੋਂ ਸੰਘਰਿਆਂ ਤੋਂ ਕੱਢਿਆ ਸੀ, ਬੋਰਡ ਦੇ ਨਾਲ ਬੱਧੀਆਂ ਸੀ।
ਆਹੋ ਹੋਵੇ ਦੋ ਤੇ ਮਰੀਆਂ ਪਈਆਂ ਇੱਥੇ ਵੀ ਜਿਹੜੀਆਂ ਕਈ ਇਦਾਂ ਹੈ ਨਾ,
ਜਦੋਂ ਜਿਉਂ ਜਿਉਂ ਵਾਧਾ ਗਿਆ ਉਦੋਂ ਫਿਰ ਬੇੜੀਆਂ ਬੇੜਿਆਂ ਨਾਲ ਆਪਦੇ ਡੰਗਰ ਪਾ ਲਾ ਕੇ ਤੇ ਆਪਦਾ ਬਾਹਰ ਕੱਢਣੇ ਸ਼ੁਰੂ ਕਰਤੇ।
ਬੇੜਾ ਇੱਕ ਰਹਿੰਦਾ ਧੁੰਦਿਓਂ ਟਰੈਕਟਰ ਲੰਘਾਉਣ ਵਾਲਾ, ਮਸ਼ੀਨਾਂ ਲੰਘਾਈ ਜਿਹਦੇ ਮਸ਼ੀਨ ਵੱਡੀ ਨਿਕਲਦੀ ਆ।
ਹਾਂਜੀ
ਇੱਕ ਰਾਣਾ ਸਾਹਿਬ ਨੇ ਬੇੜਾ ਦਿੱਤਾ, ਉਹ ਵੀ ਬਹੁਤ ਤਗੜਾ ਬੰਦਾ, ਢਾਈ ਤਿੰਨ ਸੌ ਬੰਦਾ ਚੜ੍ਹ ਜਾਂਦਾ।
ਹਾਂਜੀ, ਬੜੀ ਮਦਦ ਕੀਤੀ, ਬਹੁਤ ਮਦਦ ਕੀਤੀ ਉਹਨਾਂ ਨੇ ਸਾਡੀ।
ਉਹਦੇ ਤੇ ਵੀ ਲਿਆ ਕੇ ਇੱਥੇ ਪੁਲ ਤੇ ਲਿਆ ਕੇ ਡੰਗਰ ਲਾਏ, ਕੋਈ ਪਸਨਾ ਸਾਹਮਣੇ, ਕੋਈ ਇੱਥੇ।
ਤੇ ਗੱਫਿਆਂ ਵੱਲੋਂ ਮਹਾਰਾਜ ਦੀ ਮਿਹਰ ਨਾਲ ਇੱਥੇ ਰਾਸ਼ਨ ਬਥੇਰਾ ਤੁਰਿਆ ਆਉਂਦਾ ਵਾ, ਇੱਥੋਂ ਵੇਰ ਕੇ ਬੰਨ੍ਹ ਦਿੰਦੇ ਆ ਬੇੜੀਆਂ ਦੇ ਵਿੱਚ।
ਬਹੁਤ ਲੋਕਾਂ ਨੇ ਬਾਹਰੋਂ ਦੂਰੋਂ ਦੂਰੋਂ ਆ ਕੇ ਤੇ ਦਿੱਤੀ ਤੂੜੀ।
ਅੱਜ ਤੂੜੀ ਇੱਕ, ਹਾਂਜੀ,
ਤੂੜੀ ਦਾ ਸਾਥ ਵੀ ਦਿੱਤਾ, ਚਾਰੇ ਗੁਜ਼ਾਰੇ ਦਾ, ਹਰ ਇੱਕ ਰਕਮ ਦਾ, ਖਾਣੇ ਦਾ, ਬੰਦਿਆਂ ਦੇ ਦਾ, ਜਵਾਕਾਂ ਦਾ, ਹਰ ਇੱਕ ਥਾਂ ਜਿੱਦਾਂ ਦੀ ਕਿਸੇ ਨੂੰ ਲੋੜ ਹੀ ਉੱਦਾਂ ਦੀ ਪੂਰੀ ਕੀਤੀ।
ਹੁਣ ਮਾਝੇ ਕਿਸੇ ਕੋਲ ਡੰਗਰ ਘੱਲੇ ਆ ਆਪਣੇ ਤੋਂ ਛੋਟਾ, ਤੇ ਉੱਥੇ ਮਾਝੇ ਘੱਲੇ, ਉੱਥੇ ਡੰਗਰ ਤੇ ਉੱਥੇ ਅੱਜ ਦੋ ਟਰਾਲੀਆਂ ਉੱਥੇ ਘੱਲੀਆਂ ਵਾ। ਉਹਨਾਂ ਨੂੰ ਅਸੀਂ ਕਿਹਾ ਤੇਲ ਪਾ ਦਈਏ, ਉਹ ਆਂਦੇ ਸਾਡੀ ਸੇਵਾ ਕੀ ਹੋਈ ਜੇ ਅਸੀਂ।
ਇੱਕ
ਇਹ ਆਪਣੀਆਂ ਬਣਾਈਆਂ, ਆਹ ਸਰਕਾਰੀ ਆ, ਆਹ ਜਿਹੜੀਆਂ ਲੱਕੜ ਦੀਆਂ ਇਹ ਆਪੋ ਆਪਣੀਆਂ ਬਣੀਆਂ, ਆਹ ਉਹ ਰਾਣੇ ਨੇ ਦਿੱਤੀਆਂ, ਔਰ ਜਿਹੜੀਆਂ ਲਾਹ ਲਏ ਰਾਣਾ ਸਿੰਘ ਨੇ ਬਣਾ ਕੇ ਦਿੱਤੀਆਂ।
ਪੰਜ ਸੱਤ ਬੇੜੀਆਂ ਰਾਣਾ ਸਾਹਿਬ ਨੇ ਬਣਾ ਕੇ ਦਿੱਤੀਆਂ।
ਪਬਲਿਕ ਨੂੰ ਕਿੱਥੇ ਚੜਾਉਣਗੇ ਇੰਨਾ? ਇਹਨਾਂ ਨੇ ਇਹ ਗੱਲ ਆਖੀ ਆ ਨਿਕਲ ਜੋ, ਤਗੜੇ ਹੋ ਗਏ, ਨਿਕਲ ਜਾਓ ਉੱਥੋਂ। ਤੇ ਨਿਕਲੀਏ ਕਿੱਧਰ, ਘਰ ਛੱਡ ਕੇ ਬੜੇ ਔਖੇ ਨਿਕਲਣੇ।
ਹਾਏ ਬੜਾ ਮਾਣ ਸੀ ਵੇ ਤੇਰੇ ਪੰਜ ਦਰਿਆਵਾਂ ਦਾ ਵੇ, ਖੋਹ ਕੇ ਲੈ ਗਏ ਸਾਡਾ ਘਰ ਬਾਰ, ਜਿਹੜੇ ਖੋਹ ਕੇ ਲੈ ਗਏ ਸਾਡਾ ਘਰ ਬਾਰ।
ਮਾਲ ਡੰਗਰ ਵੀ ਬਾਹਰ ਕੱਢਿਆ ਟਰਾਲੀਆਂ ਤੇ, ਇੱਥੋਂ ਬੇੜੀਆਂ ਨਾਲ ਲਾ ਕੇ, ਇੰਨਾ ਬੇੜੀਆਂ ਨਾਲ ਖੜ ਕੇ ਤੇ ਲਿਜਾ ਕੇ ਬਾਹਰ ਬੱਧਾ ਵਾ। ਤੇ ਉਹ ਉੱਥੇ ਪੱਠੇ ਇੱਕ ਛੱਡਿਆ ਮੁੰਡਾ ਆਪ ਤੋਂ ਵੱਡਾ ਵਾ, ਉਹ ਉੱਥੇ ਰਹਿੰਦਾ ਤੇ ਉਹ ਪੱਠੇ ਪੁੱਠੇ ਪਵਾਈ ਜਾਂਦਾ ਨਾਲ ਰਿਸ਼ਤੇਦਾਰਾਂ ਦੇ। ਹੁਣ ਤਾਂ ਬਥੇਰਾ ਕੁਛ ਪਹੁੰਚਦਾ ਵਾ, ਝੂਠ ਮਾਰਨ ਦਾ ਕੋਈ ਫਾਇਦਾ ਕੋਈ ਨਹੀਂ ਹੈਗਾ। ਮਹਾਰਾਜ ਦਾ ਬਾਣਾ ਪਾਇਆ ਹੈਗਾ, ਝੂਠ ਮਾਰਨ ਦਾ ਫਾਇਦਾ ਹੁਣ ਵਾਧੂ ਕੁਛ ਪਹੁੰਚਦਾ ਹੈਗਾ ਵਾ। ਸੱਤ ਅੱਠ ਵਜੇ ਬਾਬੇ ਸੀਚੇ ਵਾਲੀਆ ਲੈ ਕੇ ਗੱਫੇ ਪਹੁੰਚ ਗਿਆ ਸਾਡੇ ਘਰੇ। ਬਾਬਾ ਆਪ ਦੇ ਕੇ ਆਇਆ ਉੱਤਰ ਕੇ, ਬੜਾ ਵਧੀਆ ਹੱਥ ਜੋੜ ਕੇ ਉਹਨੇ ਸ਼ੁਕਰਾਨਾ ਕੀਤਾ, ਅਸੀਂ ਵੀ ਕੀਤਾ। ਇੱਕ ਰਾਣਾ ਗੁਰਜੀਤ ਆ, ਉਹਦੇ ਆ ਬੇੜੇ ਆ, ਇੱਕ ਆਹ ਬੇੜੀ ਆ, ਇੱਕ ਉਹ ਬੇੜੀ ਆ, ਇੱਕ ਵੱਡਾ ਬੇੜਾ ਵਾ ਜਿਹੜਾ ਡੰਗਰ ਕੱਢਣ ਨੂੰ, ਟਰੈਕਟਰ ਕੱਢਣ ਨੂੰ ਉਹਨੇ ਦਿੱਤਾ ਹੈਗਾ ਤੇ ਉਹਦੀ ਵੀ ਬਹੁਤ ਮਿਹਰਬਾਨੀ ਆ। ਆਹ ਤੇਈ 'ਚ ਟੁੱਟਾ ਸੀ ਬੰਨ, ਸਾਰੀ ਸੇਵਾ ਉਹਨੇ ਕੀਤੀ।
ਪਰ ਸੀਗਾ ਮੇਰਾ ਸੱਠ ਕਿੱਲੇ ਮਰ ਗਿਆ, ਐਰਕੀ ਮਰ ਗਿਆ ਪੰਜਾਹ ਕਿੱਲੇ।
ਵੀਰੇ ਗਿਆਰਾਂ ਤਰੀਕ ਨੂੰ ਪੰਜ ਵਜੇ ਬੰਨ੍ਹ ਟੁੱਟਾ ਸੀ ਤੇ ਨੌ ਵਜੇ ਕਿਸ਼ਤੀ ਲੈ ਕੇ ਅਸੀਂ ਦੋ ਬੋਟਾਂ ਲੈ ਕੇ ਪਹੁੰਚ ਗਏ ਸੀ। ਇੱਕ ਡੀਜ਼ਲ ਵਾਲੀ ਪੁਲ ਥੱਲੇ ਖੜੀ ਹੈ ਵੱਡੀ, ਇੱਕ ਉਹ, ਇੱਕ ਪੈਟਰੋਲ ਵਾਲੀ। ਉਸ ਦਿਨ ਤੋਂ ਵੀਰੇ ਨਿਰੰਤਰ ਸੇਵਾ ਚੱਲ ਰਹੀ ਆ, ਚੌਵੀ ਘੰਟੇ ਡਿਊਟੀ ਆ।
ਝੱਲ ਲਾਂਗੇ ਵੀ ਕੋਈ ਨਾ ਝੱਲਿਆ ਚੁਰਾਸੀ, ਜਿੱਥੇ ਹੱਸ ਹੱਸ ਕਰਾਂਗੇ ਆਬਾਦ ਵੇ ਤੈਨੂੰ।
ਸਾਹਮਣੇ ਬਾਈ ਦਾ ਸ਼ੈੱਡ ਆ। ਬਾਈ ਉੱਧਰ ਮੈਨੂੰ ਪਰਸੋਂ ਦੱਸਦਾ, ਕਹਿੰਦਾ ਪਚਾਨਵੇਂ ਟਰਾਲੀਆਂ ਤੂੜੀ ਦੀਆਂ ਸੀ ਤੇ ਮੈਂ ਪਰਸੋਂ ਆਪਦੇ ਅੱਖੀਂ ਦੇਖੀਆਂ, ਉਦੋਂ ਪਾਣੀ ਬਹੁਤ ਸੀ ਕਿ ਮੇਰੇ ਖੜਿਆਂ ਖੜਿਆਂ ਦਸ ਟਰਾਲੀਆਂ ਤੂੜੀ ਦੀਆਂ ਉਹਦੀਆਂ ਰੁੜ ਗਈਆਂ ਸੀ। ਉਹ ਕਹਾਵਤ ਸੱਚੀ ਹੋ ਗਈ ਸਿਆਣਿਆਂ ਦੀ ਵੀ ਜਦੋਂ ਮਹਾਰਾਜ ਕਰੋਪ ਹੁੰਦਾ ਨਾ, ਫਿਰ ਉਹ ਘਰ ਦੀ ਕੋਠੀ ਚੋਂ ਦਾਣੇ ਕੱਢ ਕੇ ਵੀ ਲੈ ਜਾਂਦਾ।
ਜਿਹੜਾ ਦਰਿਆ ਉਹ ਤਾਂ ਛੋਟਾ ਜਿਹਾ ਵਾ ਬਿਲਕੁਲ ਹੀ, ਤੇ ਹੁਣ ਆਹ ਜਿਹੜਾ ਸਾਰਾ ਪਿੰਡ ਵਾ ਜਿੰਨੇ, ਇਹ ਸਾਰਾ ਦਰਿਆ ਹੀ ਬਣਿਆ। ਕੋਈ ਆਸ ਨਹੀਂ ਅਜੇ ਭਾਜੀ, ਇੱਧਰ ਤੇ ਰੇਤਾ ਪੈ ਗਈ ਹੁਣ, ਜਿੰਨਾ ਚਿਰ ਲਹਿੰਦਾ ਨਹੀਂ, ਜਦੋਂ ਲੱਥੂਗਾ ਉਦੋਂ ਪਤਾ ਲੱਗੂਗਾ ਕਿੱਥੇ ਟੋਏ ਪਏ, ਕਿੱਥੇ ਰੇਤਾ ਪਈ ਆ, ਕਿੱਥੇ ਕੀ ਹੋਇਆ ਪਿਆ। ਕੋਈ ਆਸ ਨਹੀਂ ਭਾਜੀ ਅਜੇ ਤਾਂ, ਦੋ ਮਹੀ- ਮਹੀਨਾ ਡੇਢ ਤਾਂ ਕਣਕ 'ਚ ਰਹਿ ਗਿਆ। ਅਜੇ ਪਾਣੀ ਲਹਿੰਦੇ ਮੇਰੇ ਸਾਲ ਮਹੀਨਾ ਸੁੱਕਦਿਆਂ ਸੁਕਾਉਂਦੇ।
ਬੋਰੇ ਚੁੱਕਦਾ ਰਿਹਾ ਆਪ ਸੁੱਖਾ ਸੋਂ ਬਾਬਾ, ਤੇ ਇੰਨੀ ਉਹਨਾਂ ਦੀ ਤਪੱਸਿਆ ਵੇਲੋ, ਨਹੀਂ ਤੇ ਮਹਾਂਪੁਰਸ਼ ਕੋਈ ਹੱਥ ਨਹੀਂ ਲਾਉਂਦਾ। ਉਹ ਆਪ ਚੁੱਕਦੇ ਰਹੇ ਬੋਰਾ ਸਿਰ ਤੇ, ਆਪ ਚੁੱਕ ਚੁੱਕ ਕੇ ਮੋਢਿਆਂ ਤੇ ਰੱਖ ਰੱਖ ਕੇ ਉੱਥੇ ਵਿੱਚ ਟੋਏ ਦੇ ਸੁੱਟਦੇ ਰਹੇ ਆ।
ਇਹ ਬੇਬਸ ਔਰਤ ਜਿਹਦਾ ਘਰ ਹੁਣ ਸਿਰਫ ਯਾਦਾਂ ਵਿੱਚ ਹੀ ਬਚਿਆ, ਇਹਨੂੰ ਹਜੇ ਵੀ ਆਪਣੇ ਮੁਰਸ਼ਿਦ ਤੇ ਪੂਰਾ ਭਰੋਸਾ।
ਬਿਲਕੁਲ ਥਾਂ ਹੀ ਨਹੀਂ ਰਿਹਾ, ਉਹ ਨਾ ਵੀ ਨਹੀਂ, ਨਿਸ਼ਕਾਨ ਵੀ ਨਹੀਂ ਰਿਹਾ ਵੀ ਇੱਥੇ ਘਰ ਹੀ। ਪਹਿਲੇ ਝਟਕੇ ਨਾਲ ਢਹਿ ਗਿਆ, ਪਹਿਲੇ ਝਟਕੇ ਨਾਲ। ਮੈਂ ਬੱਚੇ ਕੱਢ ਕੇ ਆਪਦੇ ਸ਼ਹਿਰ ਛੱਡ ਆਈ ਹਾਂ, ਬੱਚੇ ਕੱਢ ਲਏ ਦਵਾ ਦਵਾ। ਇਹ ਚਾਂਸ ਮੇਰਾ ਪਹਿਲਾਂ ਮੈਂ ਬਾਬੇ ਦੀ ਸੇਵਾ ਬਹੁਤ ਕਰਦੀ ਹਾਂ, ਖਵਾਜਾ ਸਾਹਿਬ ਦੀ। ਮਹੀਨੇ ਦੇ ਮਹੀਨੇ ਮੈਂ ਲੰਗਰ ਲਾਉਂਦੀ ਹਾਂ ਬਾਬੇ ਦਾ, ਖਵਾਜਾ ਸਾਹਿਬ ਦਾ। ਖਾਲਸਾ ਵਾਲੇ ਵੀਰ ਜਿਹੜੇ ਮੈਨੂੰ ਉਹਨਾਂ ਤੇ ਆਸ ਹੈਗੀ, ਮੇਰੇ ਵੀਰ ਖਾਲਸਾ ਵਾਲੇ ਮੇਰਾ ਸਮਾਨ ਵੀ ਕਢਾ ਕੇ ਗਏ ਆ। ਮੈਨੂੰ ਖਾਲਸਾ ਵਾਲੇ ਵੀਰ ਮੇਰੀ ਸਪੋਰਟ ਕਰਨਗੇ। ਬੱਚਿਆਂ ਦੀ ਢਾਹ ਬੜੀ ਬੁਰੀ ਆ। ਆ ਜਿਹੜੀ ਕਮਾਈ ਕਰਕੇ ਖਾ ਲਾਂਗੇ ਸਾਲ, ਗਰੀਬੀ ਆ ਜੂ, ਦੋ ਸਾਲ ਆ ਜੂ। ਬੱਚਿਆਂ ਦੀ ਢਾਹ ਨਾ ਦਵੇ ਰੱਬ। ਆ ਜਿਹੜੀ ਫਸਲ ਰੁੜ ਜਾਏ ਉਹ ਜਰੀ ਜਾਊ, ਗਰੀਬੀ ਜਰੀ ਜਾਊਗੀ।
ਬੱਚੇ ਨਹੀਂ ਲੱਭਦੇ। ਖਵਾਜਾ ਸਾਹਿਬ ਦੀ ਮੇਰੇ ਆਸਰਾ ਹੀ ਮੇਰਾ ਖਵਾਜਾ ਸਾਹਿਬ। ਬੱਚਾ ਵੀ ਖੋ ਲਿਆ ਮੈਨੂੰ ਤਾਂ ਵੀ ਉਹਦਾ ਆਸਰਾ। ਸਰਕਾਰਾਂ ਜੋ ਵੀ ਸਰਕਾਰਾਂ ਦਾ ਕੋਈ ਨਹੀਂ ਮੈਨੂੰ ਆਸਰਾ, ਮੈਨੂੰ ਐ ਸਰਕਾਰ ਹੀ ਆ, ਮੇਰੀ ਸਰਕਾਰ ਇਹੋ ਹੀ ਆ ਖਵਾਜਾ ਸਾਹਿਬ ਜੀ।
ਇਹਦਾ ਭੈਣ ਦਾ ਬਹੁਤ ਮੰਦਾ ਹਾਲ ਆ। ਆਪਾਂ ਇਹੋ ਹੀ ਹੱਥ ਜੋੜਦੇ ਹਾਂ ਵੀ ਇਹਦੀ ਭੈਣ ਦੀ ਜਿੰਨੀ ਵੀ ਹੋਵੇ ਹੈਲਪ ਕੀਤੀ ਜਾਵੇ, ਇਹਦੇ ਖਾਤੇ 'ਚ ਪੈਸੇ ਪੈ ਜਾਣ, ਹੋਰ ਕੋਈ ਲੁੱਟ ਖੋਹ ਵਾਲਾ ਨਾ ਵੱਜ ਜੇ।
ਮੁਸੀਬਤ ਹਜੇ ਟਲੀ ਨਹੀਂ ਆ। ਪਾਣੀ ਹਜੇ ਵੀ ਪਿੰਡਾਂ ਦੇ ਆਲੇ ਦੁਆਲੇ ਹੀ ਘੁੰਮ ਰਿਹਾ। ਕਈ ਘਰ ਢਹਿ ਗਏ ਨੇ, ਸੱਥਾਂ ਸੁੰਨੀਆਂ ਹੋ ਗਈਆਂ ਨੇ, ਪਰ ਸਾਡਾ ਹੌਸਲਾ ਹਜੇ ਵੀ ਮੁੱਕਿਆ ਨਹੀਂ ਆ। ਇਹੀ ਚੜ੍ਹਦੀ ਕਲਾ ਸਾਡੇ ਕੱਲ੍ਹ ਦੀ ਨਵੀਂ ਸ਼ੁਰੂਆਤ ਹੋਊਗੀ।
ਸੁਣ ਵੇ ਪੰਜਾਬ ਮੇਰੀ, ਗੌਰ ਨਾਲ ਸੁਣੀ ਗੱਲ ਜਿਹੜੀ ਤੈਨੂੰ ਕਰਨ ਲੱਗਾ, ਜਿਹੜੀ ਤੈਨੂੰ ਕਰਨ ਲੱਗਾ। ਦੇਖ ਖਾਲੀ ਹੋਏ ਪਏ ਨੇ ਭਰੇ ਰਹਿੰਦੇ ਸੀ ਜੋ ਘਰ, ਅੱਜ ਖਾਲੀ ਹੋ ਗਏ ਨੇ ਘਰਾਂ, ਅੱਜ ਖਾਲੀ ਹੋ ਗਏ ਨੇ ਘਰਾਂ। ਬੜਾ ਮਾਣ ਸੀ ਵੇ ਤੇਰੇ ਪੰਜ ਦਰਿਆਵਾਂ ਦਾ, ਹਾਏ ਬੜਾ ਮਾਣ ਸੀ ਵੇ ਤੇਰੇ ਪੰਜ ਦਰਿਆਵਾਂ ਦਾ ਵੇ, ਖੋਹ ਕੇ ਲੈ ਗਏ ਸਾਡਾ ਘਰ ਬਾਰ, ਜਿਹੜੇ ਖੋਹ ਕੇ ਲੈ ਗਏ ਸਾਡਾ ਘਰ ਬਾਰ। ਚੱਲ ਲਾਂਗੇ ਵੀ ਕੋਈ ਨਾ ਚੱਲਿਆ ਚਰਾਸੀ, ਜਿੱਥੇ ਹੱਸ ਹੱਸ ਕਰਾਂਗੇ ਆਬਾਦ ਵੇ, ਤੈਨੂੰ ਹੱਸ ਹੱਸ ਕਰਾਂਗੇ ਆਬਾਦ। ਸੁਣ ਵੇ ਜੈਕਾਰੇ ਲਾਉਂਦੇ ਬਾਬੇ ਉੱਚੀ ਉੱਚੀ, ਦੇਖ ਹਾਰਦਾ ਨੀ ਜਿੱਤੂਗਾ ਪੰਜਾਬ, ਹਾਰਦਾ ਨੀ ਜਿੱਤੂਗਾ ਪੰਜਾਬ, ਹਾਰਦਾ ਨੀ ਜਿੱਤੂਗਾ ਪੰਜਾਬ।